ਪਰ ਫਾਈਟ ਤੇ ਬੰਦਾ ਹੈ ਇਹ ਦੇਖੋ ਹਾਂਜੀ ਜੀ ਬੌਸ ਸਿੰਘ ਮਾਨ ਸਾਹਿਬ ਲਗ ਗੀਤ ਹੈ ਬੜਾ ਪਸੰਦ ਆ ਰਿਹਾ ਹੈ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਕੌਣਾ ਉਹ ਨਹੀਂ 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 ਲੈ ਲੈ ਦੋ ਹਾਂ ਸੋਹਣੀ ਦੀਵਾ ਦਿਖਾ ਬੜਾ ਵਧੀਆ ਲੱਗ ਰਿਹਾ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਪੈ ਗਿਆ ਰੋਣਾ ਉਮਰਾ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ 베ੜੀ ਦਾ ਮਲੋ ਨਾਰਾ ਜੀ ਕੋਈ 베ੜੀ ਦਾ ਮਲੋ ਨਾ ਹਰ ਕ ਜਾਣ ਕੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾਨ ਰਹਾ ਜੀ ਇਹਨਾਂ ਸਾਹਾਂ ਦਾ ਵਸਾਨ ਰਹਾ ਵਾ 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 ਕੀ ਕੀ ਬਾਤ ਆ ਰਹੀ ਹੈ ਕੀ ਬਾਤ ਹੈ ਸੁਣਿਓ ਮਿੱਤਰੋ ਸਾਡੇ ਚੀਫ ਮਿੰਿਸਟਰ ਸਾਹਿਬ ਕਿੰਨਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸਭਾ ਹਾਂ ਜੀ ਸਸਿਕਾ ਪਹਿਲਿਆ ਪਹਿਲਿਆ ਆ ਦੇਖੋ ਸਸਗਤ ਜੀ ਟੂਟ ਟੂਟ ਸਾਡੇ ਆ ਗਿਆ ਸਾ ਚੀਫ ਨਿਸਟ ਸਾਹ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ ਇਹ ਦੇਖੋ ਜੀ ਬੌਸ ਸਿੰਘ ਮਾਨ ਸਾਹਿਬ ਲੱਗ ਗੀਤ ਹੈ ਬੜਾ ਪਸੰਦ ਨਾ ਨਹੀਂ ਬਸ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਕੌਣਾ ਹੁਣ ਨਹੀਂ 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 ਲਿਆ ਲਿਆ ਦੋ ਦੋ ਹਾਂ ਸੋਨੀ ਰੰਦੀਵਾ ਬਹੁਤ ਵਧੀਆ ਸੁਣ ਲੱਗ ਰਹੇ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਬੈਗ ਰੋਣਾ ਉਮਰਾ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਵੇ ਕਾਣ ਦਿਲਾਸੇ ਕੋਈ 베ੜੀ ਦਾ ਮਲਾ ਨਾ ਰਹਾ ਜੀ ਕੋਈ 베ੜੀ ਦਾ ਮਲਾ ਨਾ ਰਹਾ ਹੋਰ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾ ਨਾ ਰਹਾ ਜੀ ਇਹਨਾਂ ਸਾਹਾਂ ਦਾ ਵਸਾ ਨਾ ਰਹਾ ਵਾਹ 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 ਕੀ ਕਾ ਬਾਤ ਆਵੇ ਹੈ ਕੀ ਬਾਤ ਹੈ ਸੁਣਿਆ ਮਿੱਤਰੋ ਸਾਡੇ ਕਿਬਨੇ ਸਾਬ ਕਿੰਨਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸਵਾਹ ਹਾਂਜੀ ਸਤਿ ਸ੍ਰੀ ਅਕਾਲ